ਮੁੱਖ ਮੰਤਰੀ ਸਰਦਾਰ ਬਕਰ ਸਿੰਘ ਮਾਹ ਜੀ ਵੱਲੋਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਕੱਲ 10 ਲੱਖ ਦਾ ਮੁਫਤ ਇਲਾਜ ਦਾ ਪ੍ਰੋਗਰਾਮ ਹੋਇਆ ਉਹਦੇ ਕਾਰਡ ਦੀ ਸ਼ੁਰੂਆਤ ਕੱਲ ਤੋਂ ਹੋ ਚੁੱਕੀ ਅੱਜ ਅਸੀਂ ਪਿੰਡ ਮਾਨਗੜ ਪਹੁੰਚੇ ਆ ਜਿੱਥੇ ਸਾਡੇ ਪਿੰਡ ਦੇ ਬਜ਼ੁਰਗ ਪੈਣਾ ਅਮਤਾਵਾ ਸਾਰੇ ਇਸ 10 ਲੱਖ ਦੇ ਮੁਫਤ ਇਲਾਜ ਦੇ ਜੋ 10 ਲੱਖ ਦੇ ਬੀਮਾ ਕਾਰਡ ਬਣ ਜਾ ਰਹੇ ਸੋ ਦੀ ਸ਼ੁਰੂਆਤ ਕਰ ਰਿਹਾ ਅਸੀਂ ਪਿੰਡ ਵਾਸੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੇ ਬਲਾਕ ਸੰਪਤੀ ਮੈਂਬਰ ਜੇਬੀ ਮਾਨਗੜ ਜੀ ਵੱਲੋਂ ਅਸੀਂ ਮੁੱਖ ਮੰਤਰੀ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆਂ ਅਸੀਂ ਧੰਨਵਾਦ ਕਰਦੇ ਆਂ ਪਾਰਟੀਆਂ ਸਭ ਰਿਮਾਰੀ ਨੂੰ ਕੇਜਰੀਵਾਲ ਜੀ ਦਾ ਕਿਉਂਕਿ ਜਿਹੜਾ ਇਹ 10 ਲੱਖ ਦਾ ਬੀਮਾ 10 ਲੱਖ ਦਾ ਮੁਫਤ ਇਲਾਜ ਬਹੁਤ ਸਰਕਾਰਾਂ ਜਾਂ ਕਿਸੇ ਨੇ ਸਾਡੇ ਇਸ ਦੁੱਖ ਵਾਲੇ ਕੋਈ ਬਸੇ ਨਹੀਂ ਦੇਖਿਆ ਕਿਸੇ ਨੇ ਨਹੀਂ ਸੋਚਿਆ ਕਿ ਗਰੀਬੇ ਇਲਾਜ ਕਿੱਥੋਂ ਕਰਾਊਗਾ ਇਹ ਪਹਿਲੀ ਆਮ ਆਦਮੀ ਪਾਰਟੀਆਂ ਦੀ ਸਰਕਾਰ ਤੁਸੀਂ ਲਿਆਂਦੀ ਪਾਰਟੀਆਂ ਸਰਕਾਰ ਵੀ ਕੇਜਰੀਵਾਦੀ ਮੁੱਖ ਮੰਤਰੀ ਪੰਜਾਬ ਸਰਦਾਰਪੁਰਸਿੰਘ ਮਾਨ ਜੀ ਨੇ ਦੀ ਸਹਵਾਦ ਕਿਉਂਕਿ ਰੱਬ ਕਿਸੇ ਨੂੰ ਦੁੱਖ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਸਰਦਾਰਪੁਰਸਿੰਘ ਮਾਨ ਦੀ ਸਰਕਾਰ ਕਰਾਵੇ ਤੁਸੀਂ ਕਿਸੇ ਵੀ ਹਸਪੀਟਲ ਜਾ ਕੇ ਪਰਮਾਤਮਾ ਕੋਈ ਜ਼ਰੂਰੀ ਨਹੀਂ ਐ ਕਿ ਵੱਡਾ ਦੁੱਖ ਆਵੇ ਇਹ ਬਜ਼ੁਰਗਿਆ ਕਈ ਵਾਰ ਗੋਡੇ ਚੱਲਣ ਫੜ ਜਾਂਦੇ ਆ ਸਾਤੀ ਜਿਹੜੀ ਆ ਹਰ ਇਲਾਜ ਜਿਹੜਾ ਇਸ ਜਿਹੜੀ ਇਸ 10 ਲੱਖ ਦੇ ਬੀਮਾ ਦੇ ਵਿੱਚ ਫਰੀ ਐ ਇਹਦਾ ਮਤਲਬ ਤੁਸੀਂ ਕੁਝ ਨਹੀਂ ਖਾ ਲਈ ਕਾਰਡ ਲੈ ਕੇ ਜਾਣਾ ਹਸਪੀਟਲ ਕਿਸੇ ਵੀ ਕਾਰਡ ਹੈ ਜਿੰਨਾ ਮਰਜ਼ੀ ਬਿੱਲ ਬਣੇ 10 ਲੱਖ ਤੱਕ ਦਾ ਉਹ ਸਾਰਾ ਸਰਕਾਰ ਦੇ ਵਿੱਚ ਤੋ ਅਸੀਂ ਮੁੱਖ ਮੰਤਰੀ ਸਰਦਾਰ ਪੁਜਨ ਸਿੰਘ ਮਾਨ ਜੀ ਦੇ ਧਰਵਾਦੀ ਆ। ਸੋ ਮੈਂ ਅੱਜ ਇਸ ਸਕੀਮ ਦੇ ਨਾਲ ਸਾਡੇ ਨਾਲ ਐਸਐਮਓ ਸਾਡੇ ਸਾਹਮਣੇ ਆਲ ਪਹੁੰਚੇ ਨੇ ਪੂਰੀ ਟੀਮ ਦੇ ਨਾਲ। ਸੋ ਜੀ ਸ਼ੁਰੂਆਤ ਕਰਨ ਲੱਗੇ ਆ। ਸੋ ਮੈਂ ਪਿੰਡ ਵਾਸੀਆਂ ਤੋਂ ਬੇਨਤੀ ਕਰ ਰਿਹਾ ਕਿ ਪਹਿਲੀ ਸਰਕਾਰ ਆ ਜਿਵੇਂ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਸਾਰਿਆਂ ਦਾ ਕੀਤਾ। ਸੋ ਅੱਜ 10 ਲੱਖ ਦੇ ਬੀਮੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਹ ਵੀ ਹਰ ਇੱਕ ਪਰਿਵਾਰ ਦੀ ਕੋਈ ਇਹਦੇ 'ਚ ਫਰਕ ਨਹੀਂ ਕੋਈ ਜਾਤਵਾਦ ਦਾ ਫਰਕ ਨਹੀਂ ਕੋਈ ਪਾਰਟੀਆਂ ਦਾ ਫਰਕ ਵੀ ਇਹ ਨਹੀਂ ਸੋਚਿਆ ਕਿ ਇਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਇਹ ਦੂਜੀ ਪਾਰਟੀ ਦੇ ਆ ਅਸੀਂ ਦੇ ਸਾਰਿਆਂ ਦਾ ਇਕੱਲੀ ਦਲਦਿਆਂ ਦੇ ਵੀ ਕਾਂਗਰਸ ਆਗਿਆਂ ਦੇ ਕਿਉਂਕਿ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਸਾਨੂੰ ਇਹੀ ਸਮਝਾਉਂਦੇ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਅਸੀਂ ਪੰਜਾਬ ਦੀ ਸੇਵਾ ਕਰਤ ਵਾਸਤੇ ਆਏ ਆ ਅਸੀਂ ਪੰਜਾਬ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਆ ਸਾਡੇ ਪਾਰਟੀ ਸਭੀ ਨੂੰ ਜਿਹੜੇ ਰਾਜਨੀਤੀ ਨੂੰ ਬਦਲਣ ਵਾਸਤੇ ਜਿਹਨਾਂ ਨੇ ਇਹ ਪਾਰਟੀ ਬਣਾਈ ਉਹਨਾਂ ਦੀ ਸੰਧੂ ਉਹੀ ਗਾਈਡਲਾਈਨ ਹੈ ਕਿ ਹਰ ਇੱਕ ਦੇ ਕੰਮ ਉਹਨਾਂ ਹਰ ਇੱਕ ਦੇ ਸੁੱਖ ਸੁੱਖ ਵਿੱਚ ਖੜਨਾ ਹਰ ਇੱਕ ਦਾ ਜਿਹੜਾ ਇੱਕ ਬੀਮਾ ਕਾਰਡ ਹੈ ਬਣਾਉਣਾ ਸੋ ਤੁਹਾਡੇ ਸਾਰਿਆਂ ਦਾ ਹੀ ਇਹ ਅਜ ਬੀਮਾ ਕਾਰਡ ਬਣੂਗਾ ਮੁੱਖ ਮੰਤਰੀ ਸਹਿਯੋਜਨ ਦਾ ਇਸ ਤਰ੍ਹਾਂ ਸਿਹਤ ਕਾਰਡ ਦਾ 10 ਲੱਖ ਜਿਹੜਾ ਇੱਕ ਪਰਿਵਾਰ ਦੇ 10 ਲੱਖ ਤੱਕ ਦਾ ਮੁਫਤ ਇਲਾਜ ਸੋ ਸਾਰਿਆਂ ਦਾ ਇਹ ਕਾਰਡ ਅਜ ਬਣਾਉਣ ਜਾ ਰਹੇ ਆ ਤੋ ਮੈਂ ਤੁਹਾਨੂੰ ਮੁਬਾਰਕਬਾ ਦਊਂਗਾ ਮੁੱਖ ਮੰਤਰੀ ਸਰਦਾਰ ਤੁਹਾਨੂੰ ਸੇਮਾਨ ਜੀ ਨੂੰ ਸਾਡੇ ਪਾਰਟੀ ਦੇ ਸੁਪਰੀਪਾਦ ਦੇ ਕੇਂਦਰੀ ਬਾਜੀ ਦਾ ਸੀ ਪੂਰੇ ਪੰਜਾਬ ਵੱਲੋਂ ਖਾਸ ਕਰਕੇ ਆਪਣੇ ਹਲਕਾ ਸਾਹਨੇ ਆਲ ਵੱਲੋਂ ਮੈਂ ਸਾਰਿਆਂ ਲਈ ਮੈਂ ਸਾਡੇ ਹਾਈ ਕੁਮਾਰ ਦਾ ਮਾਧਿਅਮੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇਹਦਾ ਗਰੀਬ ਪਰਿਵਾਰਾਂ ਨੇ ਸਾਡੇ ਪੰਜਾਬ ਵਾਸੀਆਂ ਨੇ ਜਿਹੜਾ ਇਹ ਇਲਾਜ ਫ੍ਰੀ ਹੋ ਜਾ ਰਿਹਾ ਸੋ ਮੈਂ ਉਹਨਾਂ ਦਾ ਧੰਨਵਾਦ ਕਰਦੇ ਹੋਏ ਮੈਂ ਪਿੰਡ ਵਾਸੀ ਪਿੰਡ ਮਾਨਗੜ ਦੇ ਦੇਵੀ ਬਾਈ ਸਾਡੇ ਜੋ ਕਿ ਪਾਰਟੀ ਦੇ ਸੀਨੀਅਰ ਲੀਡਰ ਨੇ ਇਸ ਪਿੰਡ ਦੇ ਲਈ ਇਸ ਹਲਕੇ ਦੇ ਲੀਡਰ ਨੇ ਸੋਮੈਨ ਨੂੰ ਮੁਆਰਕਵਾ ਦਿਨਾ ਪਿੰਡ ਵਾਸੀਆਂ ਨੂੰ ਮੁਆਰਕਵਾ ਦਿਨਾ ਸੋ ਬਜ਼ੁਰਗੋ ਮੈਂ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਚਾਹਾਂਗਾ ਜੀ ਤੁਸੀਂ ਦੱਸੋ ਜਿਹੜਾ ਬੀਮਾ ਬਣ ਜਾ ਰਿਹਾ ਬੀਮਾ ਕਾਹ ਤੁਹਾਡਾ ਬਣ ਜਾ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਮੈਕਨ ਵਿੱਚ ਹਾਂਜੀ ਬਹੁਤ ਵਧੀਆ ਜੀ ਬਹੁਤ ਵਧੀਆ ਗਰੀਬ ਆਦਮੀ ਤੋਂ ਉਹਦਾ ਲਾਜ ਨਹੀਂ ਹੁੰਦਾ ਇਹਦੇ ਨਾਲ ਗਰੀਬ ਆਦਮੀ ਦਾ ਫਾਇਦਾ ਹੁੰਦਾ ਚਲ ਬਹੁਤ ਬਹੁਤ ਧੰਨਵਾਦ